ਹਿੰਦੀ ਦੂਸਰੀਆਂ ਭਾਸ਼ਾਵਾਂ ਨੂੰ ਖਾ ਜਾਂਦੀ ਹੈ। ਰਿਖੀ ਨੇ ਕੁਝ ਭਾਸ਼ਾਵਾਂ ਦੇ ਨਾਮ ਲਏ ਨੇ, ਭੋਜਪੁਰੀ, ਮੈਥਲੀ, ਅਵਧੀ, ਮੰਡਾਰੀ, ਕੁਰੂਖ, ਕੁਰਮਾਨੀ, ਖੋਰਠਾ, ਹੋ, ਖਾਰੀਆ, ਅੰਗਿਕਾ, ਸੰਥਾਲੀ, ਮਗਧੀ, ਮਾਰਵਾੜੀ, ਮਾਲਵੀ, ਛੱਤੀਸਗੜ੍ਹੀ, ਕੁਮਾਊਨੀ, ਗੜ੍ਹਵਾਲੀ, ਬ੍ਰਜ ਤੇ ਬੁੰਦੇਲੀ। ਇਹ ਭਾਸ਼ਾਵਾਂ ਜਿਹੜੀਆਂ ਨੇ, ਇਹਨਾਂ ਨੂੰ ਖਾ ਗਈ ਹਿੰਦੀ। ਹੋਰ ਕੋਈ ਵੀ ਭਾਸ਼ਾ ਜਿਹੜੀ ਆ ਉਹ ਤੁਸੀਂ ਰੱਖ ਸਕਦੇ ਹੋ, ਜਿਵੇਂ ਤੁਹਾਡੀ ਸਥਾਨਕ ਜਿਹੜੀ ਕਲਾਸਿਕ ਤਾਮਿਲ ਹੈ ਜਾਂ ਮਲਿਆਲਮ ਹੈ ਜਾਂ ਉੜੀਆ ਹੈ ਜਾਂ ਉਹਨਾਂ ਨੇ ਪਾਲੀ, ਪ੍ਰਾਕ੍ਰਿਤ ਜਾਂ ਪਰਸੀਅਨ, ਫਾਰਸੀ ਜਿਸ ਨੂੰ ਆਪਾਂ ਆਖ ਦਿੰਦੇ ਹਾਂ। ਤੁਸੀਂ ਦੇਖੋ ਕਿ ਉਸ ਮੌਕੇ ਦੇ ਉੱਤੇ ਦੋ ਨੌਜਵਾਨਾਂ ਨੂੰ ਆਪਣੀ ਜਾਨ ਦੀ ਕੁਰਬਾਨੀ ਦੇਣੀ ਪਈ। ਦੋ ਨੌਜਵਾਨ, ਦੋ ਬੱਚੇ ਸ਼ਹੀਦ ਹੁੰਦੇ ਨੇ। ਇੱਕ ਦਾ ਨਾਮ ਥਲਮੁੱਥੂ ਸੀ ਤੇ ਦੂਸਰੇ ਦਾ ਨਾਮ ਜਿਹੜਾ ਸੀ ਨਟਰਾਜਨ ਸੀ। ਤਾਂ ਖਾਸ ਕਰਕੇ ਜਿਹੜੀ ਸਰਵ ਸਿੱਖਿਆ ਅਭਿਆਨ ਦੇ ਲਈ ਜਿਹੜੇ 2152 ਕਰੋੜ ਰੁਪਏ ਅਸੀਂ ਦਿੰਨੇ ਆ ਜਾਂ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ, ਉਹ ਨਹੀਂ ਅਸੀਂ ਤੁਹਾਨੂੰ ਦਿੱਤੇ। ਹੁਣ ਜਦੋਂ ਉਹਨੇ ਕਹਿਤਾ ਵੀ ਅਸੀਂ ਨਹੀਂ ਦਿੰਦੇ, ਤਾਂ ਧਰਮਿੰਦਰ ਪ੍ਰਧਾਨ ਦੇ ਇਸ ਬਿਆਨ ਦਾ ਜਿਹੜਾ ਜਵਾਬ ਹੈ, ਉਹ ਐਮ.ਕੇ. ਸਟਾਲਿਨ, ਜਿਹੜੇ ਕਿ ਮੁੱਖ ਮੰਤਰੀ ਨੇ, ਉਹਨਾਂ ਨੇ ਪਤਾ ਕੀ ਦਿੱਤਾ? ਜਦੋਂ ਜੇ ਤੁਸੀਂ ਉਹਦੇ ਨਾਲ ਟੁੱਟ ਗਏ, ਤਾਂ ਜਿਵੇਂ ਹੁਣ ਜੇ ਪੱਤਾ ਟੁੱਟ ਗਿਆ ਤਾਂ ਉੱਡ ਕੇ ਇੱਧਰ ਵੀ ਜਾ ਸਕਦਾ ਤੇ ਉੱਧਰ ਵੀ ਜਾ ਸਕਦਾ ਹੈ। ਤਾਂ ਉਸੇ ਤਰੀਕੇ ਦੇ ਨਾਲ ਜਦੋਂ ਤੱਕ ਤੁਹਾਡਾ ਆਪਣੀ ਮਾਂ ਬੋਲੀ ਦੇ ਨਾਲ ਉਹ ਰਿਸ਼ਤਾ ਨਹੀਂ ਬਣਦਾ, ਜਜ਼ਬਾਤੀ ਰਿਸ਼ਤਾ ਵੀ ਹੋਵੇ, ਤਰਕ ਆਧਾਰਿਤ ਰਿਸ਼ਤਾ ਹੋਵੇ, ਤੁਹਾਨੂੰ ਪਤਾ ਹੈ ਕਿ ਇਹ ਭਾਸ਼ਾ ਜਿਹੜੀ ਆ ਉਹੀ ਮੇਰੀਆਂ ਜੜ੍ਹਾਂ ਨੇ। ਦੇਖੋ ਕਿ ਭਾਸ਼ਾ ਇੱਕ ਕੋਈ ਜਜ਼ਬਾਤੀ ਮੁੱਦਾ ਨਹੀਂ ਹੁੰਦਾ, ਆਪਾਂ ਜਜ਼ਬਾਤਾਂ ਤੱਕ ਆ ਕੇ ਰੁਕ ਜਾਂਦੇ ਹਾਂ, ਭਾਵਨਾਵਾਂ ਤੱਕ। ਇਹ ਡੂੰਘਾ ਤਰਕ ਨਾਲ ਜੁੜਿਆ ਮਸਲਾ ਤੇ ਡੂੰਘਾ ਜਿਹੜੀਆਂ ਜੜ੍ਹਾਂ ਨਾਲ ਜੁੜਿਆ ਹੋਇਆ ਮਸਲਾ ਹੈ। ਹੁਣ ਜਿਹੜੇ ਬੱਚੇ ਨੂੰ ਆਪਣੀ ਮਾਂ ਬੋਲੀ ਨਹੀਂ ਆਉਂਦੀ, ਉਹ ਬੱਚਾ ਜਿਹੜਾ ਹੈ, ਹੁਣ ਦਰਖਤ ਹੈ ਕੋਈ, ਦਰਖਤ ਦੀਆਂ ਜਿੰਨੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ, ਉਨਾ ਦਰਖਤ ਮਜ਼ਬੂਤ ਹੋਊਗਾ। 2010 ਦੇ ਵਿੱਚ ਨਾ ਜਿਹੜਾ ਉਸ ਟਾਈਮ ਦੇ ਉੱਤੇ ਮੁੱਖ ਮੰਤਰੀ ਸਨ ਐਮ ਕਰੁਣਾਨਿਧੀ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਮੈਡੀਕਲ ਕਾਲਜ ਆ ਜਾਂ ਇੰਜੀਨੀਅਰਿੰਗ ਕਾਲਜ ਆ, ਇਹਨਾਂ ਦੇ ਵਿੱਚ ਨਾ ਅਸੀਂ ਮੀਡੀਅਮ ਆਫ ਇੰਸਟਰਕਸ਼ਨ, ਮਾਧਿਅਮ ਜਿਹੜਾ ਹੈ ਉਹ ਪੜ੍ਹਾਈ ਦਾ ਤਾਮਿਲ ਰੱਖ ਦੇਵਾਂਗੇ। ਤੇ ਤਾਮਿਲ ਰੱਖਿਆ ਵੀ ਗਿਆ, ਇੱਕ ਆਰਡੀਨੈਂਸ ਵੀ ਪਾਸ ਕੀਤਾ ਗਿਆ। 20% ਗਵਰਨਮੈਂਟ ਸਰਕਾਰੀ ਜਿਹੜੀਆਂ ਨੌਕਰੀਆਂ ਨੇ ਉਹ ਉਹਨਾਂ ਬੱਚਿਆਂ ਲਈ ਰਾਖਵੀਆਂ ਕਰ ਦਿੱਤੀਆਂ ਗਈਆਂ ਜਿਨ੍ਹਾਂ ਨੇ ਥਰੂ ਆਊਟ ਤਾਮਿਲ ਭਾਸ਼ਾ ਵਿੱਚ ਪੜ੍ਹਾਈ ਕੀਤੀ ਹੈ। ਹੁਣ ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਅੱਜ ਦਾ ਮੁੱਦਾ ਹੈ ਜਿਹੜਾ ਕੌਮੀ ਸਿੱਖਿਆ ਨੀਤੀ 2020 ਦੇ ਵਿੱਚ ਜਿਹੜਾ ਖਰੜਾ ਆਇਆ ਸੀ ਤੇ ਜਿਹੜੀ ਕਿ ਨੀਤੀ 2020 ਦੇ ਵਿੱਚ ਬਣ ਗਈ ਸੀ ਤੇ ਉਹ ਵੱਖ-ਵੱਖ ਰਾਜਾਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੇ ਵਿੱਚ ਇਹ ਜਿਹੜੀ ਹੈ ਉਹ ਲਾਗੂ ਹੋਣ ਦੇ ਲਈ ਕੇਂਦਰ ਸਰਕਾਰ ਦੁਆਰਾ ਜਿਹੜਾ ਭੇਜੀ ਗਈ, ਤਾਂ ਉਸ ਤੋਂ ਉਪਰੰਤ ਕੁਝ ਸੂਬਿਆਂ ਨੇ ਤਾਂ ਇਸ ਨੂੰ ਇਨ ਬਿਨ ਲਾਗੂ ਕਰ ਦਿੱਤਾ, ਪਰ ਕੁਝ ਜਿਹੜੇ ਸੂਬੇ ਨੇ ਜਿਨ੍ਹਾਂ ਦੇ ਵਿੱਚ ਖਾਸ ਕਰਕੇ ਅੱਜ ਜਿਹੜੀ ਗੱਲ ਕਰ ਰਹੇ ਹਾਂ, ਤਾਮਿਲਨਾਡੂ ਦੀ ਸਰਕਾਰ ਨੇ, ਤਾਮਿਲਨਾਡੂ ਦਾ ਜਿਹੜਾ ਸੂਬਾ ਹੈ ਉਸਨੇ ਇਸ ਨੂੰ ਇਨ ਬਿਨ ਮੰਨਣ ਤੋਂ ਇਨਕਾਰ ਕਰ ਦਿੱਤਾ। ਰੇੜਕਾ ਕੀ ਹੈ? ਰੇੜਕਾ ਇਹ ਹੈ ਕਿ ਜਿਹੜਾ ਤਿੰਨ ਭਾਸ਼ਾਈ ਫਾਰਮੂਲਾ ਹੈ, ਜਿਸ ਦੇ ਵਿੱਚ ਤਿੰਨ ਭਾਸ਼ਾਵਾਂ ਜਿਹੜੀਆਂ ਹਨ, ਉਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਅਲੱਗ-ਅਲੱਗ ਪੱਧਰ ਦੇ ਉੱਤੇ ਵਿਦਿਆਰਥੀਆਂ ਨੂੰ ਜਿਹੜੀਆਂ ਪੜ੍ਹਾਈਆਂ ਜਾਂਦੀਆਂ, ਜਿਹੜੀ ਉਸ ਦੇ ਵਿੱਚ ਸਿਫਾਰਸ਼ ਕੀਤੀ ਹੈ, ਉਹ ਮੁੱਦਾ ਜਿਹੜਾ ਹੈ ਉਹ ਇੱਕ ਅਹਿਮ ਮੁੱਦਾ ਹੈ, ਜਿਹੜਾ ਕਿ ਦੋਹਾਂ ਧਿਰਾਂ ਦੇ ਵਿਚਕਾਰ, ਇੱਕ ਤਾਂ ਕੇਂਦਰ ਦੀ ਧਿਰ ਹੈ ਤੇ ਦੂਜੀ ਜਿਹੜੀ ਹੈ ਸੂਬਾਈ ਸਰਕਾਰ ਦੀ, ਐਮ.ਕੇ. ਸਟਾਲਿਨ ਦੀ ਜਿਹੜੀ ਸਰਕਾਰ ਹੈ ਜਾਂ ਉੱਥੋਂ ਦੇ ਤਾਮਿਲਨਾਡੂ ਦੇ ਲੋਕ ਹੈ, ਇਹ ਦੋਹਾਂ ਦੇ ਵਿਚਕਾਰ ਇੱਕ ਨਾ ਟਗ ਆਫ ਵਾਰ ਹੋਈ ਹੋਈ ਹੈ, ਇੱਕ ਰੱਸਾ ਕਸ਼ੀ ਜਿਸ ਤਰੀਕੇ ਦੇ ਨਾਲ ਹੈ, ਜਾਂ ਦੋਹਾਂ ਦੇ ਵਿਚਕਾਰ ਇੱਕ ਰੇੜਕਾ ਕਹਿ ਸਕਦੇ ਹਾਂ ਜਾਂ ਇੱਕ ਛੱਤੀ ਦਾ ਅੰਕੜਾ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ। ਤਾਂ ਇਹ ਬੋਨ ਆਫ ਕੰਟੈਂਸ਼ਨ ਕੀ ਹੈ, ਐਪਲ ਆਫ ਡਿਸਕੋਰਡ ਕੀ ਹੈ, ਮਸਲੇ ਦੀ ਜੜ ਕੀ ਹੈ? ਅਸਲ ਦੇ ਵਿੱਚ ਜਿਹੜਾ ਤਾਮਿਲਨਾਡੂ ਹੈ ਨਾ, ਉਹ ਕਹਿੰਦਾ ਵੀ ਅਸੀਂ ਤਾਂ ਵੀ ਤੁਹਾਡੀ ਜਿਹੜੀ ਕੌਮੀ ਸਿੱਖਿਆ ਨੀਤੀ ਆ ਉਸ ਨੂੰ ਲਾਗੂ ਨਹੀਂ ਕਰਦੇ, ਕਿਉਂਕਿ ਤੁਹਾਡਾ ਇਸ ਦੇ ਵਿੱਚੋਂ ਜਿਹੜਾ ਮੂਲ ਆਧਾਰ ਹੈ, ਮੁੱਖ ਆਧਾਰ ਹੈ, ਉਹ ਤਿੰਨ ਭਾਸ਼ਾਈ ਫਾਰਮੂਲਾ ਹੈ। ਅਸੀਂ ਦੋ ਭਾਸ਼ਾਈ ਫਾਰਮੂਲੇ ਨੂੰ ਮੰਨਦੇ ਹਾਂ, ਜਿਹਦੇ ਵਿੱਚ ਇੱਕ ਅੰਗਰੇਜ਼ੀ ਹੈ, ਇੱਕ ਤਾਮਿਲਨਾਡੂ ਦੀ ਜਿਹੜੀ ਸਥਾਨਕ ਭਾਸ਼ਾ ਹੈ, ਤਾਮਿਲ ਭਾਸ਼ਾ। ਤਾਂ ਅਸੀਂ ਤਾਂ ਇਹਨਾਂ ਦੋਹਾਂ ਭਾਸ਼ਾਵਾਂ ਦੇ ਵਿੱਚ ਹੀ ਵਿਦਿਆਰਥੀਆਂ ਨੂੰ ਪੜ੍ਹਾਵਾਂਗੇ, ਦੋਹਾਂ ਭਾਸ਼ਾਵਾਂ ਦੀ ਸਿੱਖਿਆ ਹੀ ਅਸੀਂ ਵਿਦਿਆਰਥੀਆਂ ਨੂੰ ਦੇਵਾਂਗੇ। ਅਸੀਂ ਆਪਦੇ ਤਾਮਿਲਨਾਡੂ ਦੇ ਵਿੱਚ ਕੋਈ ਤੀਸਰੀ ਭਾਸ਼ਾ ਨਹੀਂ ਪੜ੍ਹਾਉਣੀ। ਖਾਸ ਕਰਕੇ ਅਸੀਂ ਬੱਚਿਆਂ ਦੇ ਉੱਤੇ ਜ਼ੋਰ ਲਗਾ ਕੇ ਜਾਂ ਬੱਚਿਆਂ ਨੂੰ ਅਸੀਂ ਮਜਬੂਰ ਨਹੀਂ ਕਰਨਾ ਕਿ ਤੁਸੀਂ ਕੋਈ ਤੀਸਰੀ ਭਾਸ਼ਾ ਪੜ੍ਹੋ। ਪੜ੍ਹਦੇ ਆ ਉਹ ਤਿੰਨ ਪੜ੍ਹਨ, ਚਾਰ ਪੜ੍ਹਨ, ਪੰਜ ਪੜ੍ਹਨ, 50 ਪੜ੍ਹਨ, ਪਰ ਅਸੀਂ ਦੋ ਭਾਸ਼ਾਈ ਫਾਰਮੂਲੇ ਨਾਲ ਅਸੀਂ ਸੰਤੁਸ਼ਟ ਹਾਂ, ਸਾਨੂੰ ਇੰਨਾ ਬਹੁਤ ਹੈ, ਸਾਨੂੰ ਤੀਜੀ ਭਾਸ਼ਾ ਨਹੀਂ ਚਾਹੀਦੀ। ਹੁਣ ਜਿਹੜਾ ਕੌਮੀ ਸਿੱਖਿਆ ਮੰਤਰੀ ਹੈ ਧਰਮਿੰਦਰ ਪ੍ਰਧਾਨ, ਉਹ ਕਹਿੰਦਾ ਵੀ ਜੇ ਤੁਸੀਂ ਕੌਮੀ ਸਿੱਖਿਆ ਨੀਤੀ ਨੂੰ ਲਾਗੂ ਨਹੀਂ ਕਰੋਗੇ ਤਾਂ ਜਿਹੜੇ 2152 ਕਰੋੜ ਰੁਪਏ ਤੁਹਾਨੂੰ ਦੇਣੇ ਆ ਸਿੱਖਿਆ ਦੇ ਵਿੱਚ ਵਿਕਾਸ ਦੇ ਲਈ, ਸੁਧਾਰ ਦੇ ਲਈ ਜਾਂ ਅਧਿਆਪਕਾਂ ਦੀਆਂ ਤਨਖਾਹਾਂ ਦੇ ਲਈ ਜਾਂ ਸਕੂਲਾਂ ਦੀ ਜਿਹੜੀ ਇਨਫਰਾਸਟ੍ਰਕਚਰ ਆ, ਸਾਜੋ ਸਮਾਨ ਹੈ, ਉਸ ਦੇ ਵਿੱਚ ਜਿਹੜੀ ਬਿਹਤਰੀ ਲਿਆਉਣ ਲਈ, ਖਾਸ ਕਰਕੇ ਜਿਹੜੀ ਸਰਵ ਸਿੱਖਿਆ ਅਭਿਆਨ ਦੇ ਲਈ ਜਿਹੜੇ 2152 ਕਰੋੜ ਰੁਪਏ ਅਸੀਂ ਦਿੰਨੇ ਆ ਜਾਂ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ, ਉਹ ਨਹੀਂ ਅਸੀਂ ਤੁਹਾਨੂੰ ਦਿੱਤੇ। ਹੁਣ ਜਦੋਂ ਉਹਨੇ ਕਹਿਤਾ ਵੀ ਅਸੀਂ ਨਹੀਂ ਦਿੰਦੇ, ਤਾਂ ਧਰਮਿੰਦਰ ਪ੍ਰਧਾਨ ਦੇ ਇਸ ਬਿਆਨ ਦਾ ਜਿਹੜਾ ਜਵਾਬ ਹੈ ਉਹ ਐਮ.ਕੇ. ਸਟਾਲਿਨ, ਜਿਹੜੇ ਕਿ ਮੁੱਖ ਮੰਤਰੀ ਨੇ, ਉਹਨਾਂ ਨੇ ਪਤਾ ਕੀ ਦਿੱਤਾ? ਉਹ ਕਹਿੰਦੇ, ਤੁਸੀਂ ਕਹਿੰਦੇ ਵੀ 2152 ਕਰੋੜ ਦੀ ਗੱਲ ਕਰਦੇ ਆ, ਤੁਸੀਂ ਸਾਨੂੰ 10,000 ਕਰੋੜ ਦਿਓ, ਅਸੀਂ ਤਾਂ ਨਹੀਂ ਤੁਹਾਡੀ ਗੱਲ ਮੰਨਦੇ। ਅਸੀਂ ਤਾਮਿਲਨਾਡੂ ਵਿੱਚ ਤੀਜੀ ਭਾਸ਼ਾ ਨਹੀਂ ਪੜ੍ਹਾਉਣੀ, ਬੱਚਿਆਂ ਨੂੰ ਮਜਬੂਰ ਨਹੀਂ ਕਰਨਾ, ਸਿਰਫ ਦੋ ਭਾਸ਼ਾਵਾਂ, ਤਾਮਿਲ ਦੀ ਭਾਸ਼ਾ, ਤਾਮਿਲ ਭਾਸ਼ਾ, ਦੂਸਰੀ ਅੰਗਰੇਜ਼ੀ। ਬਸ ਅਸੀਂ ਦੋ ਭਾਸ਼ਾਵਾਂ ਪੜ੍ਹਨ ਦੇ ਲਈ ਬੱਚਿਆਂ ਨੂੰ ਮਜਬੂਰ ਕਰ ਸਕਦੇ ਹਾਂ, ਤੀਜੀ ਨਹੀਂ। ਹੁਣ ਇਹ ਮਸਲਾ ਇੰਨਾ ਸੈਂਸਿਟਿਵ ਕਿਉਂ ਬਣ ਗਿਆ? ਕਾਰਨ ਕੀ ਹੈ ਇਸ ਦੇ? ਦਰਅਸਲ ਜਿਹੜਾ ਤਾਮਿਲਨਾਡੂ ਹੈ ਨਾ, ਤਾਮਿਲਨਾਡੂ ਦਾ ਪਿਛੋਕੜ ਜੇ ਆਪਾਂ ਦੇਖਦੇ ਹਾਂ ਤਾਂ ਇਹ ਮਦਰਾਸ ਕਨਫੈਡਰੇਸੀ ਜਾਂ ਮਦਰਾਸ ਪ੍ਰੈਜ਼ੀਡੈਂਸੀ ਹੁੰਦੀ ਸੀ ਇਹ। ਉਸ ਤੋਂ ਬਾਅਦ ਮਦਰਾਸ ਰਾਜ ਬਣ ਗਿਆ। ਜਦੋਂ ਮਦਰਾਸ ਰਾਜ ਬਣਿਆ, ਉਦੋਂ ਵੀ ਇੱਥੇ ਲੋਕਾਂ ਨੇ ਬਹੁਤ ਸੰਘਰਸ਼ ਕੀਤਾ, ਘੋਲ ਲੜੇ।
ਤੇ ਉੱਥੇ ਜਿਹੜੇ ਸਿਆਸੀ ਦਲ ਸੀ, ਲੋਕ ਸੀ, ਦੋਹੇਂ ਰਲ ਕੇ ਉਹਨਾਂ ਨੇ ਨਾ ਕਿਹਾ, ਕਹਿੰਦੇ ਵੀ ਮਰਨ ਵਰਤ ਰੱਖ ਲਿਆ ਸੀ। ਪਹਿਲਾਂ ਤਾਂ ਸੰਘਰਸ਼ ਕੀਤਾ, ਪ੍ਰਤੀਕਰਮ ਕੀਤਾ, ਪ੍ਰਤੀਕਿਰਿਆ ਕੀਤੀ, ਮਰਨ ਵਰਤ ਰੱਖਿਆ। ਉਹ ਕਹਿੰਦੇ ਸਾਡਾ ਮਦਰਾਸ ਰਾਜ ਨਹੀਂ, ਤਾਮਿਲ ਆਂ ਅਸੀਂ, ਤਾਂ ਸਾਡਾ ਸੂਬੇ ਦਾ ਨਾਮ ਤਾਮਿਲ ਰੱਖੋ। ਤਾਂ ਤਾਮਿਲਨਾਡੂ ਰੱਖਿਆ ਗਿਆ। 18 ਜੁਲਾਈ 1967 ਦੇ ਵਿੱਚ ਤਾਮਿਲਨਾਡੂ ਨਾਮ ਮਿਲਿਆ ਮਦਰਾਸ ਸੂਬੇ ਨੂੰ। ਉਸ ਤੋਂ ਬਾਅਦ ਦੇ ਵਿੱਚ ਫਿਰ ਦੋ ਭਾਸ਼ਾਈ ਸਿਧਾਂਤ ਤਾਂ ਸ਼ੁਰੂ ਤੋਂ ਚੱਲਦਾ ਆਉਂਦਾ ਹੀ ਹੈ। ਸਿੱਖਿਆ ਦਾ ਪੱਧਰ ਜਿਹੜਾ ਹੈ, ਜੇ ਆਪਾਂ ਦੇਖੀਏ ਤਾਮਿਲਨਾਡੂ ਦਾ, ਦੂਸਰੇ ਸੂਬਿਆਂ ਤੋਂ ਬਹੁਤ ਵਧੀਆ ਹੈ, ਬਿਹਤਰ ਹੈ। ਹਿੰਦੀ ਤੀਸਰੀ ਭਾਸ਼ਾ ਜਦੋਂ ਜਦੋਂ ਵੀ ਲਾਗੂ, ਜ਼ਬਰਦਸਤੀ, ਜਬਰੀ ਲਾਗੂ ਕਰਨ ਦਾ ਯਤਨ ਕੀਤਾ ਗਿਆ, ਸੂਬੇ ਨੇ ਇਸ ਦਾ ਵਿਰੋਧ ਕੀਤਾ। ਇਸ ਸੰਬੰਧ ਦੇ ਵਿੱਚ ਅੱਜ ਦੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਕੁਲਵੰਤ ਰਿਖੀ ਦਾ ਲੇਖ ਵੀ ਛਪਿਆ ਹੈ, ਤਿੰਨ ਭਾਸ਼ਾਈ ਫਾਰਮੂਲੇ ਦਾ ਜਾਂ ਤਾਮਿਲਨਾਡੂ ਵਿੱਚ ਤਿੰਨ ਭਾਸ਼ਾਈ ਫਾਰਮੂਲੇ ਦਾ ਕੱਚ ਸੱਚ। ਬਹੁਤ ਵਧੀਆ ਖੂਬਸੂਰਤ ਲੇਖ ਹੈ। ਇਸ ਲੇਖ ਦੇ ਲਈ ਅਸੀਂ ਕਾਫੀ ਤੱਥ ਜਿਹੜੇ ਹਨ ਇਸ ਲੇਖ ਦੇ ਵਿੱਚੋਂ ਵੀ ਲਏ ਹਨ। 1937 ਦੇ ਵਿੱਚ ਆਜ਼ਾਦੀ ਤੋਂ ਪਹਿਲਾਂ ਰਾਜ ਗੋਪਾਲ ਆਚਾਰੀਆ, ਜਿਨ੍ਹਾਂ ਦੀ ਕਿਤਾਬ ਰਮਾਇਣਾ ਤੇ ਮਹਾਭਾਰਤਾ ਬਹੁਤ ਪ੍ਰਸਿੱਧ ਹੈ, ਜਿਹੜੇ ਕਿ ਭਾਰਤ ਦੇ ਜਿਹੜੇ ਆਖਰੀ ਜਿਹੜੇ ਗਵਰਨਰ ਜਨਰਲ ਵੀ ਰਹੇ ਨੇ, ਤਾਂ ਉਹਨਾਂ ਨੇ ਵੀ ਨਾ ਇੱਕ ਜਦੋਂ ਉਹ ਸੂਬੇ ਦੇ ਵਿੱਚ ਸੀ, ਮੁਖੀ ਸੀ, ਤਾਂ ਉਸ ਟਾਈਮ ਦੇ ਉੱਤੇ ਰਾਜਗੋਪਾਲ ਆਚਾਰੀਆ ਦੀ ਜਦੋਂ ਸਰਕਾਰ ਸੀ, ਤਾਂ ਉਸ ਟਾਈਮ ਦੇ ਉੱਤੇ ਸੈਕੰਡਰੀ ਸਕੂਲਾਂ ਦੇ ਵਿੱਚ ਨਾ ਹਿੰਦੀ ਲਾਜ਼ਮੀ ਭਾਸ਼ਾ ਵਜੋਂ ਜਦੋਂ ਲਾਗੂ ਹੋਈ, ਤਾਂ ਉਦੋਂ ਲੋਕਾਂ ਨੇ ਵਿਰੋਧ ਕੀਤਾ। ਜਸਟਿਸ ਪਾਰਟੀ ਸੀ ਇੱਕ ਉਸ ਮੌਕੇ ਦੇ ਉੱਤੇ ਤਾਮਿਲਨਾਡੂ ਦੇ ਵਿੱਚ, ਉਹਨੇ ਇੰਨੀ ਵਿਰੋਧਤਾ ਕੀਤੀ। ਤੁਸੀਂ ਦੇਖੋ ਕਿ ਉਸ ਮੌਕੇ ਦੇ ਉੱਤੇ ਦੋ ਨੌਜਵਾਨਾਂ ਨੂੰ ਆਪਣੀ ਜਾਨ ਦੀ ਕੁਰਬਾਨੀ ਦੇਣੀ ਪਈ। ਦੋ ਨੌਜਵਾਨ, ਦੋ ਬੱਚੇ ਸ਼ਹੀਦ ਹੁੰਦੇ ਨੇ। ਇੱਕ ਦਾ ਨਾਮ ਥਲਮੁੱਥੂ ਸੀ ਤੇ ਦੂਸਰੇ ਦਾ ਨਾਮ ਜਿਹੜਾ ਸੀ ਨਟਰਾਜਨ ਸੀ। ਤਾਂ ਇਹ ਦੋਵੇਂ ਜਿਹੜੇ ਸਨ, they sacrificed their lives for the sake of language. Tamil Nadu ਦੇ ਵਿੱਚ ਤਾਮਿਲ ਭਾਸ਼ਾ, ਅੰਗਰੇਜ਼ੀ ਭਾਸ਼ਾ ਨੂੰ, ਦੋ ਭਾਸ਼ਾਵਾਂ ਨੂੰ ਉਹ ਪੜ੍ਹਦੇ ਆ ਤੇ ਉਹ ਕਹਿੰਦੇ ਅਸੀਂ ਤੀਸਰੀ ਨਹੀਂ। ਹਿੰਦੀ ਜਦੋਂ ਲਾਗੂ ਕੀਤੀ ਤਾਂ ਉਹਨਾਂ ਨੇ ਇਸ ਦੇ ਵਿਰੁੱਧ ਪ੍ਰਤੀਕਿਰਿਆ ਕੀਤੀ ਤੇ ਉਹ ਸ਼ਹੀਦ ਹੁੰਦੇ ਨੇ। ਸਰਕਾਰ ਅਸਤੀਫਾ ਦੇ ਦਿੰਦੀ ਹੈ ਤੇ ਫੇਰ ਜਿਹੜੀ ਹੈ ਉਸ ਟਾਈਮ ਦੇ ਉੱਤੇ ਬਰਤਾਨਵੀ ਸਰਕਾਰ ਜਿਹੜੀ ਆ ਉਹ ਇਹ ਫੈਸਲਾ ਜਿਹੜਾ ਹੈ ਵਾਪਸ ਲੈ ਲੈਂਦੀ ਆ। ਹੁਣ ਇੱਥੇ ਇੱਕ ਗੱਲ ਜਿਹੜੀ ਆ ਉਹ ਬਹੁਤ ਅਹਿਮ ਹੈ ਕਿ ਜਿਹੜਾ ਤਾਮਿਲਨਾਡੂ ਆ, ਉੱਥੋਂ ਦੇ ਲੋਕਾਂ ਦੇ ਲਈ ਜਿਹੜੀ ਤਾਮਿਲ ਦੀ ਜਿਹੜੀ ਭਾਸ਼ਾ ਏ, ਉਹ ਬਹੁਤ ਉਹਨਾਂ ਦੇ ਵੈਰੀ ਕਲੋਜ਼ ਟੂ ਹਾਰਟ ਜਿਸ ਨੂੰ ਆਪਾਂ ਕਹਿ ਦਿੰਦੇ ਆ। ਉਹ ਕਹਿੰਦੇ ਵੀ ਸਾਡੇ ਉੱਤੇ ਮਜਬੂਰ ਨਾ ਕਰੋ, ਅਸੀਂ ਆਪ ਪੜ੍ਹ ਲਵਾਂਗੇ ਜਿਹੜੀ ਅਸੀਂ ਭਾਸ਼ਾ ਜਿਹੜੀ ਆ ਪੜ੍ਹਨੀ ਆ। ਸਾਡੇ ਉੱਤੇ ਜੇ ਤੁਸੀਂ ਮਜਬੂਰ ਕਰੋਗੇ ਤਾਂ ਫੇਰ ਜਿਹੜਾ ਹੈ ਅਸੀਂ ਨਹੀਂ ਮੰਨਾਂਗੇ। ਇਹ ਹਮੇਸ਼ਾ ਅਤੇ ਕਈ ਵਾਰ ਹੁੰਦਾ ਰਿਹਾ ਏ।
ਹੁਣ ਜੇ ਆਪਾਂ ਸਾਡੇ ਸੰਵਿਧਾਨ ਦੀ ਗੱਲ ਕਰਦੇ ਹਾਂ ਤਾਂ ਸੰਵਿਧਾਨ ਦੇ ਵਿੱਚ ਲਿਖਿਆ ਸੀ ਕਿ ਜਿਹੜੀ ਭਾਰਤ ਦੇ ਵਿੱਚ 15 ਸਾਲ ਤੱਕ ਜਿਹੜੀ ਹੈ ਉਹ ਅੰਗਰੇਜ਼ੀ ਦੇ ਵਿੱਚ ਦਫ਼ਤਰੀ ਕੰਮਕਾਜ ਹੁੰਦਾ ਰਹੇਗਾ। ਦੂਸਰੇ ਪਾਸੇ ਜਿਹੜਾ ਭਾਸ਼ਾ ਕਾਨੂੰਨ ਹੈ, ਦਫ਼ਤਰੀ ਭਾਸ਼ਾ ਕਾਨੂੰਨ ਹੈ, 1963 ਵਿੱਚ ਆਉਂਦਾ ਹੈ, ਉਹਦੇ ਵਿੱਚ ਇਹ ਲਿਖਿਆ ਹੈ ਕਿ ਭਾਰਤ ਦੇ ਵਿੱਚ ਜਿੰਨੇ ਵੀ ਦਫ਼ਤਰੀ ਕੰਮਕਾਜ ਹੈ ਉਹ ਅੰਗਰੇਜ਼ੀ ਦੇ ਵਿੱਚ ਤੇ ਹਿੰਦੀ ਦੇ ਵਿੱਚ ਹੋਣਗੇ। ਦੂਸਰੇ ਪਾਸੇ ਜਿਹੜੀਆਂ ਸਥਾਨਕ ਸਰਕਾਰਾਂ ਨੇ, ਉਹਨਾਂ ਨੇ ਇਹੀ ਕੰਮ ਕਿਹਾ ਹੈ ਕਿ ਸਾਡੀਆਂ ਸਥਾਨਕ ਭਾਸ਼ਾਵਾਂ ਦੇ ਵਿੱਚ ਕੰਮ ਹੁੰਦਾ ਰਹੇਗਾ। ਵਿਧਾਨ ਸਭਾ ਦੇ ਵਿੱਚ ਵੈਸੇ ਵੀ ਕੰਮ ਜਿਹੜਾ ਹੈ ਉਹ ਹਿੰਦੀ ਦੇ ਵਿੱਚ ਹੁੰਦਾ ਹੈ ਤੇ ਜਾਂ ਭਾਸ਼ਾਵਾਂ ਜਿਹੜੀਆਂ, ਜਿਹੜੀ ਉੱਥੋਂ ਦੀ ਲੋਕਲ ਲੈਂਗੁਏਜ ਹੈ ਜਾਂ ਉੱਥੋਂ ਦੀ ਮਾਂ ਬੋਲੀ ਹੈ ਜਾਂ ਉੱਥੋਂ ਦੀ ਖੇਤਰੀ ਭਾਸ਼ਾ ਹੈ, ਉਸ ਭਾਸ਼ਾ ਦੇ ਵਿੱਚ ਇਹ ਕੰਮ ਵਿਧਾਨ ਸਭਾ ਦੇ ਵਿੱਚ ਹੁੰਦਾ ਹੈ। ਹੁਣ 1965 ਦੇ ਵਿੱਚ ਆਉਂਦੇ ਹਾਂ। 65 ਦੇ ਵਿੱਚ ਕੀ ਕਹਿੰਦਾ ਹੈ ਕਿ ਕੇਂਦਰ ਸਰਕਾਰ ਨੇ ਕਿਹਾ ਹੈ ਕਿ ਇੱਕੋ ਇੱਕ ਦਫ਼ਤਰੀ ਭਾਸ਼ਾ ਹੈ ਹਿੰਦੀ ਵਰਤੀ ਜਾਵੇਗੀ, ਪਰ ਤਾਮਿਲਨਾਡੂ ਦੇ ਵਿੱਚ ਫੇਰ ਹਿੰਸਾ ਹੋ ਜਾਂਦੀ ਹੈ ਤੇ ਇਹ ਜਦੋਂ ਇਹ ਗੱਲ ਕਹੀ ਜਾਂਦੀ ਹੈ, ਤਾਮਿਲਨਾਡੂ ਦੇ ਵਿੱਚ 70 ਲੋਕਾਂ ਦੀ ਮੌਤ ਹੁੰਦੀ ਹੈ। 1952 ਤੋਂ ਬਾਅਦ 2 ਸਾਲ ਬਾਅਦ 1967 ਦੇ ਵਿੱਚ ਦਫ਼ਤਰੀ ਭਾਸ਼ਾ ਸੋਧ ਬਿੱਲ ਜਿਹੜਾ ਹੈ ਉਹ ਸੰਸਦ ਦੇ ਵਿੱਚ ਜਦੋਂ ਪੇਸ਼ ਹੁੰਦਾ ਹੈ ਤਾਂ ਫਿਰ ਮੁੜ ਸੰਘਰਸ਼ ਹੁੰਦਾ ਹੈ। ਤਾਮਿਲਨਾਡੂ ਦੇ ਵਿੱਚ ਸਭ ਤੋਂ ਵੱਧ ਸੰਘਰਸ਼ ਹੁੰਦਾ ਹੈ। 1967 ਦੇ ਵਿੱਚ ਦਫ਼ਤਰੀ ਭਾਸ਼ਾ, ਮਾਤ ਭਾਸ਼ਾ ਜਿਹੜੀ ਹੈ, ਉਹ ਦਫ਼ਤਰੀ ਭਾਸ਼ਾ ਜਿਹੜੀ ਹੈ ਕਿਹੜੀ ਹੋਵੇ, ਤਾਂ ਉੱਥੇ ਫਿਰ ਤਿੰਨ ਭਾਸ਼ੀ ਕਾਨੂੰਨ ਜਿਹੜਾ ਹੈ ਉਹ ਭਾਸ਼ਾ ਜਦੋਂ ਫਾਰਮੂਲਾ ਆਉਂਦਾ ਹੈ ਤਾਂ ਹਿੰਦੀ ਨੂੰ ਜਦੋਂ ਲਾਜ਼ਮੀ ਕਰਾਰ ਦਿੱਤਾ ਜਾਂਦਾ ਹੈ ਤਾਂ ਫਿਰ ਇਸ ਦੀ ਵਿਰੋਧਤਾ ਕੀਤੀ ਜਾਂਦੀ ਹੈ। ਮਦਰਾਸ ਵਿਧਾਨ ਸਭਾ ਨੇ ਤਿੰਨ ਭਾਸ਼ਾਈ ਫਾਰਮੂਲੇ ਨੂੰ ਰੱਦ ਕਰ ਦਿੱਤਾ ਤੇ ਹਿੰਦੀ ਨੂੰ ਪਾਠਕ੍ਰਮ ਦੇ ਵਿੱਚੋਂ ਕੱਢਣ ਦੇ ਲਈ ਇੱਕ ਰੈਜੋਲੂਸ਼ਨ, ਇੱਕ ਮਤਾ ਵੀ ਪਾਸ ਕਰ ਦਿੱਤਾ। ਫਿਰ ਕੇਂਦਰ ਸਰਕਾਰ ਨੇ ਦੋ ਭਾਸ਼ਾਈ ਫਾਰਮੂਲਾ ਮੰਨ ਲਿਆ। ਮਤਲਬ ਕੇਂਦਰ ਸਰਕਾਰ ਤਿੰਨ ਭਾਸ਼ਾਵਾਂ ਦੀ ਗੱਲ ਕਰਦੀ ਰਹੀ, ਤਾਮਿਲਨਾਡੂ ਦੇ ਲੋਕ, ਤਾਮਿਲਨਾਡੂ ਦੀ ਸਰਕਾਰ, ਤਾਮਿਲਨਾਡੂ ਦੀਆਂ ਸਰਕਾਰੀ ਤੇ ਗੈਰ ਸਰਕਾਰੀ, ਮਤਲਬ ਜਿਹੜੀਆਂ ਸਰਕਾਰ ਦੇ ਵਿੱਚ ਜਿਹੜੀ ਸਿਆਸੀ ਪਾਰਟੀ ਹੈ ਤੇ ਜਾਂ ਫਿਰ ਵਿਰੋਧੀ ਦਲ ਹੈ ਜਿਹੜੇ, ਉਹਨਾਂ ਨੇ ਹਮੇਸ਼ਾ ਇਸ ਦੀ ਵਿਰੋਧਤਾ ਕੀਤੀ, ਸਿਰਫ ਦੋ ਭਾਸ਼ਾਵਾਂ। 2019 ਆ ਜਾਂਦਾ ਹੈ ਤੇ ਕਸਤੂਰੀ ਰੰਗਨ ਕਮੇਟੀ ਜਿਹੜੀ ਹੈ ਉਹ ਇਹ ਜਿਹੜਾ ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਹੈ ਉਹਦੇ ਵਿੱਚ ਹਿੰਦੀ ਲਾਜ਼ਮੀ ਨੂੰ ਕਢਵਾ ਦਿੰਦੀ ਹੈ ਵੀ ਹਿੰਦੀ ਲਾਜ਼ਮੀ ਨਾ ਰੱਖਿਆ ਜਾਵੇ। ਹੁਣ ਇੱਥੇ ਯਾਦ ਰੱਖਣ ਯੋਗ ਗੱਲ ਇਹ ਹੈ ਕਿ 1967 ਦੇ ਵਿੱਚ ਜਿਹੜੀ ਕੌਮੀ ਸਿੱਖਿਆ ਨੀਤੀ ਹੋਈ ਸੀ, ਜਿਹੜੀ ਕਿ ਲਾਗੂ ਹੋਈ ਸੀ 1968 ਦੇ ਵਿੱਚ, ਡਾਕਟਰ ਦੌਲਤ ਸਿੰਘ ਕੋਠਾਰੀ ਕਮਿਸ਼ਨ ਵੀ ਇਸ ਨੂੰ ਕਹਿੰਦੇ ਆ, ਦੌਲਤ ਸਿੰਘ ਕੋਠਾਰੀ ਕਮਿਸ਼ਨ ਜਾਂ ਕੋਠਾਰੀ ਆਯੋਗ ਕਹਿ ਦਿੰਦੇ ਆ ਇਸ ਨੂੰ। ਉਹਦੇ ਵਿੱਚ ਕੀ ਸੀ ਕਿ ਹਿੰਦੀ ਨੂੰ ਲਾਜ਼ਮੀ ਕਿਹਾ ਗਿਆ ਸੀ, ਅੰਗਰੇਜ਼ੀ ਨੂੰ ਲਾਜ਼ਮੀ ਕਿਹਾ ਗਿਆ ਸੀ ਤੇ ਇੱਕ ਤੀਸਰੀ ਭਾਸ਼ਾ ਹੋਊਗੀ ਸਥਾਨਕ ਭਾਸ਼ਾ। ਹੁਣ ਜਿਹੜਾ 2020 ਦਾ ਜਿਹੜਾ ਖਰੜਾ ਹੈ ਜਾਂ ਹੁਣ ਜਿਹੜੀ ਕੌਮੀ ਸਿੱਖਿਆ ਨੀਤੀ ਹੈ, ਉਹ ਉਹਦੇ ਨਾਲੋਂ ਅਲੱਗ ਹੈ।
ਹੁਣ 2020 ਦੇ ਵਿੱਚ ਜਿਹੜਾ ਇਹ ਕੌਮੀ ਸਿੱਖਿਆ ਨੀਤੀ ਆਉਂਦੀ ਹੈ, ਇਸ ਦੇ ਵਿੱਚ ਮਸਲਾ ਜਿਹੜਾ ਹੈ ਤੀਜੀ ਭਾਸ਼ਾ ਦਾ ਹੈ ਕਿ ਤੀਸਰੀ ਭਾਸ਼ਾ ਕਿਹੜੀ ਹੋਵੇ। ਤਾਂ ਉਹ ਕਹਿੰਦੇ ਕਿ ਤੀਸਰੀ ਭਾਸ਼ਾ ਜਿਹੜੀ ਆ ਉਹ ਇਹੋ ਜਿਹੀ ਭਾਸ਼ਾ ਜਿਹੜੀ ਕਿ ਰਾਜ ਦੀ ਭਾਸ਼ਾ ਹੋਵੇ, ਜਿਹੜੀ ਕਿ ਵਿਦਿਆਰਥੀ ਜਿਹਨੂੰ ਮੰਨਣ, ਜਿਹੜੇ ਕਿ ਸਕੂਲ ਜਾਂ ਉੱਥੋਂ ਦੇ ਲੋਕ ਜਿਹੜੀ ਭਾਸ਼ਾ ਦੇ ਹੱਕ ਦੇ ਵਿੱਚ ਜਾਣ। ਪਰ ਤੀਸਰੀ ਭਾਸ਼ਾ ਦੀ ਚੋਣ ਕਰਦਿਆਂ ਹੋਇਆਂ ਉਹਨਾਂ ਨੇ ਇੱਕ ਤਾਂ ਸੰਸਕ੍ਰਿਤ ਨੂੰ ਰੈਕਮੈਂਡ ਕੀਤਾ ਹੈ, ਤੇ ਇਸ ਤੋਂ ਇਲਾਵਾ ਜਿਹੜੀ ਆ ਉਹ ਕਹਿੰਦੇ ਵੀ ਹੋਰ ਕੋਈ ਵੀ ਭਾਸ਼ਾ ਜਿਹੜੀ ਆ ਉਹ ਤੁਸੀਂ ਰੱਖ ਸਕਦੇ ਹੋ, ਜਿਵੇਂ ਤੁਹਾਡੀ ਸਥਾਨਕ ਜਿਹੜੀ ਕਲਾਸਿਕ ਤਾਮਿਲ ਹੈ ਜਾਂ ਮਲਿਆਲਮ ਹੈ ਜਾਂ ਉੜੀਆ ਹੈ ਜਾਂ ਉਹਨਾਂ ਨੇ ਪਾਲੀ, ਪ੍ਰਾਕ੍ਰਿਤ ਜਾਂ ਪਰਸੀਅਨ, ਫਾਰਸੀ ਜਿਸ ਨੂੰ ਆਪਾਂ ਆਖ ਦਿੰਦੇ ਹਾਂ, ਤਾਂ ਇਹ ਕਹਿੰਦੇ ਵੀ ਕੋਈ ਵੀ ਭਾਸ਼ਾ ਰੱਖੀ ਜਾ ਸਕਦੀ ਹੈ। ਪਰ ਇੱਥੇ ਸਮੱਸਿਆ ਇਹ ਆਉਂਦੀ ਹੈ ਕਿ ਜਿਵੇਂ ਹੁਣ NEP ਦੇ ਵਿੱਚ, ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਆ, ਕੌਮੀ ਸਿੱਖਿਆ ਨੀਤੀ ਹੈ, ਉਹਦੇ ਵਿੱਚ ਇਹ ਤਾਂ ਇਹਨਾਂ ਨੇ ਕਹਿ ਦਿੱਤਾ ਵੀ ਠੀਕ ਹੈ ਵੀ ਤੁਸੀਂ ਵੀ ਕੋਈ ਵੀ ਭਾਸ਼ਾ ਪੜ੍ਹਾ ਲਓ, ਪਰ ਕੇਂਦਰੀ ਵਿਸ਼ਵ ਵਿਦਿਆਲੇ ਆ ਜਿਹੜੇ ਜਾਂ ਕੇਂਦਰੀ ਵਿਦਿਆਲੇ ਆ, ਉਹਨਾਂ ਦੇ ਵਿੱਚ ਇਹਨਾਂ ਨੇ, ਸਰਕਾਰ ਨੇ ਕੋਈ ਗ੍ਰਾਂਟ ਨਹੀਂ ਦਿੱਤੀ, ਕੋਈ ਟੀਚਰ ਜਿਹੜੇ ਹਨ ਦੂਸਰੀ ਭਾਸ਼ਾ ਪੜ੍ਹਾਉਣ ਦੇ ਲਈ, ਗੈਰ ਹਿੰਦੀ ਅਧਿਆਪਕ ਰੱਖਣ ਦੇ ਲਈ ਕੋਈ ਗ੍ਰਾਂਟ ਨਹੀਂ ਦਿੱਤੀ। ਦੂਸਰੇ ਪਾਸੇ ਅਧਿਆਪਕ ਨਹੀਂ ਭਰਤੀ ਕੀਤੇ, ਤੇ ਦੂਸਰੇ ਪਾਸੇ ਜਿਹੜੇ ਗੈਰ ਹਿੰਦੀ ਰਾਜਾਂ ਦੇ ਵਿੱਚ ਹਿੰਦੀ ਨੂੰ ਪ੍ਰਮੋਟ ਕਰਨ ਦੇ ਲਈ ਉੱਥੇ ਹਿੰਦੀ ਅਧਿਆਪਕ ਰੱਖਣ ਦੇ ਲਈ 50 ਕਰੋੜ ਰੁਪਏ ਦੀ ਇਮਦਾਦ ਦਿੱਤੀ, ਗ੍ਰਾਂਟ ਦਿੱਤੀ। ਹੁਣ ਮਸਲਾ ਇਹ ਹੈ ਕਿ CBSE ਸਕੂਲਾਂ ਦੇ ਵਿੱਚ, ਜਿਵੇਂ ਪੰਜਾਬ ਦੇ ਵਿੱਚ ਪੰਜਾਬੀ ਖਤਮ ਕਰਨ ਦੀ ਜਦੋਂ ਗੱਲ ਚੱਲੀ ਤਾਂ ਉਹਦਾ ਵਿਰੋਧਤਾ ਪੰਜਾਬ ਸਰਕਾਰ ਨੇ ਕੀਤੀ, ਤੇ ਪੰਜਾਬ ਸਰਕਾਰ ਦੀ ਵਿਰੋਧਤਾ ਦਾ ਕੀ ਫਲ ਮਿਲਿਆ, ਕੀ ਅਸਰ ਹੋਇਆ ਕਿ ਸਰਕਾਰ ਨੇ ਕੇਂਦਰੀ ਜਿਹੜੀ ਸਿੱਖਿਆ ਨੀਤੀ ਆ ਉਹਦੇ ਵਿੱਚੋਂ ਉਹ ਜਿਹੜਾ ਪ੍ਰਾਵਧਾਨ ਹੈ ਉਹ ਕੱਢ ਦਿੱਤਾ, ਤੇ ਹੁਣ ਪੰਜਾਬ ਦੇ ਵਿੱਚ CBSE ਦੇ ਵਿੱਚ ਪੰਜਾਬੀ ਪੜ੍ਹਾਈ ਜਾਂਦੀ ਹੈ। RSS ਆਗੂ ਅਰੁਣ ਕੁਮਾਰ, ਉਹ ਕਹਿੰਦੇ ਕਿ ਹੌਲੀ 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 ਅਸੀਂ ਸਮੁੱਚੇ ਭਾਰਤ ਦੇ ਵਿੱਚ ਜਿਹੜੀ ਆ ਉਹ ਹਿੰਦੀ ਰਾਸ਼ਟਰੀ ਭਾਸ਼ਾ ਵਜੋਂ ਲਾਗੂ ਕਰ ਦੇਣੀ ਆ। ਅੰਡੇਮਾਨ ਨਿਕੋਬਾਰ ਦੇ ਵਿੱਚ ਤਾਮਿਲਨਾਡੂ ਦੇ ਲੋਕ ਬਹੁਤ ਰਹਿੰਦੇ ਹਨ, ਤਾਮਿਲ ਭਾਸ਼ਾ ਉੱਥੋਂ ਵੀ ਖਤਮ ਕਰ ਦਿੱਤੀ ਗਈ ਹੈ। ਹਰਿਆਣਾ ਦੇ ਵਿੱਚ ਜਾਂ ਕੁਝ ਹੋਰ ਸਟੇਟਾਂ ਦੇ ਵਿੱਚ ਤਾਮਿਲ ਨੂੰ ਦੂਸਰੀ ਭਾਸ਼ਾ ਨੂੰ ਰੱਖਿਆ ਗਿਆ ਸੀ, ਹੁਣ ਨਹੀਂ ਹੈ। ਹਿੰਦੀ ਨਾ ਇੱਕ, ਜਿਵੇਂ ਰਿਖੀ ਨੇ ਆਪਣੇ ਲੇਖ ਦੇ ਵਿੱਚ ਲਿਖਿਆ ਹੈ, ਉਹ ਕਹਿੰਦਾ ਵੀ ਜਿਵੇਂ ਨਾ ਇੱਕ ਦਰਖਤ ਹੁੰਦਾ ਹੈ, ਐਂ ਅਲੱਗ-ਅਲੱਗ ਭਾਸ਼ਾਵਾਂ ਅਲੱਗ-ਅਲੱਗ ਦਰਖਤ ਨੇ, ਪਰ ਜਦੋਂ ਹਿੰਦੀ ਉਹਦੇ ਉੱਤੇ ਚੜ੍ਹ ਜਾਂਦੀ ਹੈ ਨਾ, ਜਿਵੇਂ ਅਮਰਵੇਲ ਸਾਰੇ ਦਰਖਤ ਨੂੰ ਖਤਮ ਕਰ ਦਿੰਦੀ ਹੈ, ਤੇ ਫਿਰ ਉਹ ਅਮਰਵੇਲ ਹੀ ਦਿਖਦੀ ਹੈ। ਹਿੰਦੀ ਦੂਸਰੀਆਂ ਭਾਸ਼ਾਵਾਂ ਨੂੰ ਖਾ ਜਾਂਦੀ ਹੈ। ਰਿਖੀ ਨੇ ਕੁਝ ਭਾਸ਼ਾਵਾਂ ਦੇ ਨਾਮ ਲਏ ਨੇ: ਭੋਜਪੁਰੀ, ਮੈਥਲੀ, ਅਵਧੀ, ਮੰਡਾਰੀ, ਕੁਰੂਖ, ਕੁਰਮਾਨੀ, ਖੋਰਠਾ, ਹੋ, ਖਾਰੀਆ, ਅੰਗਿਕਾ, ਸੰਥਾਲੀ, ਮਗਧੀ, ਮਾਰਵਾੜੀ, ਮਾਲਵੀ, ਛੱਤੀਸਗੜ੍ਹੀ, ਕੁਮਾਊਨੀ, ਗੜ੍ਹਵਾਲੀ, ਬ੍ਰਜ ਤੇ ਬੁੰਦੇਲੀ, ਇਹ ਭਾਸ਼ਾਵਾਂ ਜਿਹੜੀਆਂ ਨੇ ਇਹਨਾਂ ਨੂੰ ਖਾ ਗਈ ਹਿੰਦੀ। 2010 ਦੇ ਵਿੱਚ ਨਾ ਜਿਹੜਾ ਉਸ ਟਾਈਮ ਦੇ ਉੱਤੇ ਮੁੱਖ ਮੰਤਰੀ ਸਨ ਐਮ ਕਰੁਣਾਨਿਧੀ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਮੈਡੀਕਲ ਕਾਲਜ ਆ ਜਾਂ ਇੰਜੀਨੀਅਰਿੰਗ ਕਾਲਜ ਆ, ਇਹਨਾਂ ਦੇ ਵਿੱਚ ਨਾ ਅਸੀਂ ਮੀਡੀਅਮ ਆਫ ਇੰਸਟਰਕਸ਼ਨ, ਮਾਧਿਅਮ ਜਿਹੜਾ ਹੈ ਉਹ ਪੜ੍ਹਾਈ ਦਾ ਤਾਮਿਲ ਰੱਖ ਦੇਵਾਂਗੇ, ਤੇ ਤਾਮਿਲ ਰੱਖਿਆ ਵੀ ਗਿਆ। ਇੱਕ ਆਰਡੀਨੈਂਸ ਵੀ ਪਾਸ ਕੀਤਾ ਗਿਆ। 20% ਗੌਰਮੈਂਟ ਸਰਕਾਰੀ ਜਿਹੜੀਆਂ ਨੌਕਰੀਆਂ ਨੇ ਉਹ ਉਹਨਾਂ ਬੱਚਿਆਂ ਲਈ ਰਾਖਵੀਆਂ ਕਰ ਦਿੱਤੀਆਂ ਗਈਆਂ ਜਿਨ੍ਹਾਂ ਨੇ ਥਰੂ ਆਊਟ ਤਾਮਿਲ ਭਾਸ਼ਾ ਵਿੱਚ ਪੜ੍ਹਾਈ ਕੀਤੀ ਹੈ। ਹੁਣ ਬਹੁਤ ਬੱਚੇ ਇੰਜੀਨੀਅਰਿੰਗ ਦੇ ਵਿੱਚ ਤਾਮਿਲ ਭਾਸ਼ਾ ਦੇ ਵਿੱਚ ਪੜ੍ਹਨ ਲੱਗ ਗਏ ਅਤੇ ਉਸ ਦੇ ਨਾਲ ਤਾਮਿਲ ਭਾਸ਼ਾ ਹੋਰ ਰਿਚ ਹੋਈ, ਉਸ ਦੇ ਨਾਲ ਲੋਕਾਂ ਦਾ ਜਿਹੜਾ ਤਾਮਿਲ ਭਾਸ਼ਾ ਦੇ ਨਾਲ ਜਿਹੜਾ ਪਿਆਰ ਹੈ ਉਹ ਵਧਿਆ। ਜਦੋਂ ਅਸੀਂ ਦੂਸਰੀ ਭਾਸ਼ਾ ਵੱਲ ਸੋਚਦੇ ਹਾਂ ਨਾ, ਤੁਸੀਂ ਥੋੜ੍ਹਾ ਇਹ ਖਿਆਲ ਕਰਕੇ ਦੇਖੋ ਕਿ ਭਾਸ਼ਾ ਇੱਕ ਕੋਈ ਜਜ਼ਬਾਤੀ ਮੁੱਦਾ ਨਹੀਂ ਹੁੰਦਾ। ਆਪਾਂ ਜਜ਼ਬਾਤਾਂ ਤੱਕ ਆ ਕੇ ਰੁਕ ਜਾਂਦੇ ਹਾਂ, ਭਾਵਨਾਵਾਂ ਤੱਕ। ਇਹ ਡੂੰਘਾ ਤਰਕ ਨਾਲ ਜੁੜਿਆ ਮਸਲਾ ਤੇ ਡੂੰਘਾ ਜਿਹੜੀਆਂ ਜੜ੍ਹਾਂ ਨਾਲ ਜੁੜਿਆ ਹੋਇਆ ਮਸਲਾ ਹੈ। ਹੁਣ ਜਿਹੜੇ ਬੱਚੇ ਨੂੰ ਆਪਣੀ ਮਾਂ ਬੋਲੀ ਨਹੀਂ ਆਉਂਦੀ, ਉਹ ਬੱਚਾ ਜਿਹੜਾ ਹੈ, ਹੁਣ ਦਰਖਤ ਹੈ ਕੋਈ, ਦਰਖਤ ਦੀਆਂ ਜਿੰਨੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ, ਉਨਾ ਦਰਖਤ ਮਜ਼ਬੂਤ ਹੋਊਗਾ। ਜਿੰਨੀ ਕਿਸੇ ਬੰਦੇ ਨੂੰ ਆਪਦੀ ਮਾਤ ਭਾਸ਼ਾ, ਕੋਈ ਵੀ ਹੋਵੇ ਬੰਦੇ ਦੀ, ਕੋਈ ਵੀ ਹੋਵੇ, ਆਪਾਂ ਇਹ ਨਹੀਂ ਕਹਿੰਦੇ ਕਿ ਅੰਗਰੇਜ਼ੀ ਮਾੜੀ ਹੈ ਜਾਂ ਪੰਜਾਬੀ ਚੰਗੀ ਹੈ, ਸਾਰੀਆਂ ਭਾਸ਼ਾਵਾਂ ਜਿਹੜੀਆਂ ਹਨ ਉਹ ਕਿਸੇ ਨਾ ਕਿਸੇ ਵਿਅਕਤੀ ਦੀ ਮਾਤ ਭਾਸ਼ਾ ਹੁੰਦੀਆਂ ਨੇ। ਤੇ ਜਿਹੜਾ ਬੰਦਾ ਮਾਤ ਭਾਸ਼ਾ, ਉਸ ਭਾਸ਼ਾ ਨੂੰ ਬੋਲਦਾ ਹੈ, ਜਿਹਦੀ ਉਹ ਮਾਂ ਬੋਲੀ ਹੈ, ਉਸ ਦਾ ਫਰਜ਼ ਬਣਦਾ ਹੈ ਉਸ ਨੂੰ ਸੰਭਾਲੇ ਤੇ ਉਸ ਦੇ ਨਾਲ ਜੁੜੇ। ਕਿਉਂਕਿ ਜੇ ਤੁਸੀਂ ਉਹਦੇ ਨਾਲ ਟੁੱਟ ਗਏ ਤਾਂ ਜਿਵੇਂ ਹੁਣ ਜੇ ਪੱਤਾ ਟੁੱਟ ਗਿਆ ਤਾਂ ਉੱਡ ਕੇ ਇੱਧਰ ਵੀ ਜਾ ਸਕਦਾ ਤੇ ਉੱਧਰ ਵੀ ਜਾ ਸਕਦਾ ਹੈ। ਤਾਂ ਉਸੇ ਤਰੀਕੇ ਦੇ ਨਾਲ ਜਦੋਂ ਤੱਕ ਤੁਹਾਡਾ ਆਪਣੀ ਮਾਂ ਬੋਲੀ ਦੇ ਨਾਲ ਉਹ ਰਿਸ਼ਤਾ ਨਹੀਂ ਬਣਦਾ, ਜਜ਼ਬਾਤੀ ਰਿਸ਼ਤਾ ਵੀ ਹੋਵੇ, ਤਰਕ ਆਧਾਰਿਤ ਰਿਸ਼ਤਾ ਹੋਵੇ, ਤੁਹਾਨੂੰ ਪਤਾ ਹੈ ਕਿ ਇਹ ਭਾਸ਼ਾ ਜਿਹੜੀ ਆ ਉਹੀ ਮੇਰੀਆਂ ਜੜ੍ਹਾਂ ਨੇ ਤੇ ਉਹਦੇ ਰਾਹੀਂ ਮੈਂ ਆਪਦੇ ਆਪ ਨੂੰ ਬੈਸਟ ਐਕਸਪ੍ਰੈਸ ਕਰ ਸਕਦਾ। ਤੇ ਦੂਸਰਾ ਇਹ ਹੈ ਕਿ ਉਹ ਚੀਜ਼ ਜਿਹੜੀ ਆ ਉਹਦੇ ਨਾਲ ਦੱਸਣਾ ਸੌਖਾ ਤਾਂ ਹੈ, ਪਰ ਸਿਰਫ ਸੰਚਾਰ ਤੱਕ ਅਸੀਂ ਨਾ ਜੋੜੀਏ, ਇਸ ਦੇ ਨਾਲ ਬੜਾ ਕੁਝ ਜੁੜਿਆ ਹੁੰਦਾ ਹੈ। ਤਾਂ ਮਸਲਾ ਜਿਹੜਾ ਹੈ ਇਹ ਕਰੁਣਾਨਿਧੀ ਸਮਝਦਾ ਸੀ ਜਦੋਂ ਉਸਨੇ ਇਹ ਕੀਤਾ, ਪਰ ਉਸ ਤੋਂ ਬਾਅਦ ਉਸਨੇ ਮੈਡੀਕਲ MBBS ਦੀਆਂ ਕਿਤਾਬਾਂ ਜਿਹੜੀਆਂ ਸਨ ਉਹਨਾਂ ਵੀ ਛਪਾਉਣ ਦੇ ਲਈ ਕੋਸ਼ਿਸ਼ ਕੀਤੀ ਸੀ, ਪਰ ਅਗਲੇ ਸਾਲ 2011 ਦੇ ਵਿੱਚ ਕਰੁਣਾਨਿਧੀ ਦੀ DMK ਸਰਕਾਰ ਹਾਰ ਗਈ ਸੀ ਤੇ ਇਸ ਕਰਕੇ ਉਹ ਮੁੱਦਾ ਜਿਹੜਾ ਵਿੱਚੇ ਰਹਿ ਗਿਆ ਸੀ। ਪਰ ਤਾਮਿਲਨਾਡੂ ਦੀ ਸਰਕਾਰ ਇਹੀ ਕਹਿੰਦੀ ਹੈ ਵੀ ਇੰਪੋਜ਼ ਨਾ ਕਰੋ, Three-Language Formula ਦੀ ਬਜਾਏ ਟੂ ਲੈਂਗੁਏਜ ਫਾਰਮੂਲਾ, ਦੋ ਭਾਸ਼ਾਈ ਫਾਰਮੂਲਾ ਜਿਹੜਾ ਹੈ ਉਹ ਸਾਨੂੰ ਮਨਜ਼ੂਰ ਹੈ। ਤੇ ਪਰ ਹੁਣ ਤਾਮਿਲਨਾਡੂ ਦੀ ਸਰਕਾਰ ਕੀ ਕਹਿੰਦੀ ਹੈ, ਕੇਂਦਰ ਦੀ ਸਰਕਾਰ ਕੀ ਕਹਿੰਦੀ ਹੈ ਤੇ ਕਿਹਦੀ ਚੱਲਦੀ ਹੈ ਅਲਟੀਮੇਟਲੀ, ਇਹ ਤਾਂ ਹੁਣ ਕੱਲ੍ਹ ਨੂੰ ਭਲਕ ਨੂੰ ਹੀ ਪਤਾ ਲੱਗੂਗਾ ਜਦੋਂ ਇਹ ਮੁੱਦਾ ਜਿਹੜਾ ਹੈ ਸਪਸ਼ਟ ਹੋਵੇਗਾ। ਵੈਸੇ ਤਾਮਿਲਨਾਡੂ ਦਾ ਤੇ ਕੇਂਦਰ ਸਰਕਾਰ ਦਾ ਭਾਸ਼ਾ ਦੇ ਮਸਲੇ ਦੇ ਉੱਤੇ ਕਿ ਦੋ ਭਾਸ਼ਾਈ ਜਾਂ ਤਿੰਨ ਭਾਸ਼ਾਈ, ਦੋ ਭਾਸ਼ਾਈ ਜਾਂ ਤਿੰਨ ਭਾਸ਼ਾਈ, ਇਹ ਜਿਹੜਾ ਰੇੜਕਾ ਇਹ ਚੱਲਦਾ ਰਹਿੰਦਾ ਏ। ਅਸੀਂ ਉਮੀਦ ਕਰਦੇ ਹਾਂ ਕਿ ਛੇਤੀ ਇਹ ਰੇੜਕਾ ਖਤਮ ਹੋਵੇਗਾ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਸਤਿ ਸ੍ਰੀ ਅਕਾਲ।